ਸਤਿ ਸ਼੍ਰੀ ਅਕਾਲ। ਅੱਜ ਅਸੀਂ ਇੱਕ ਖਾਸ ਵਿਸ਼ੇ ਤੇ ਮਤਲਬ ਗੱਲ ਕਰ ਰਹੇ ਹਾਂ, ਆਖਰੀ ਵਾਸ਼ਨਾ।
ਹਾਂਜੀ।
ਸਾਡੇ ਕੋਲ ਨਾ ਇੱਕ ਕਹਾਣੀ ਹੈ ਇੱਕ ਮਾਰਵਾੜੀ ਕਾਰੋਬਾਰੀ ਦੀ, ਜਿਹੜਾ ਬਿਲਕੁਲ ਮਰਨ ਕਿਨਾਰੇ ਪਿਆ ਹੈ।
ਅੱਛਾ।
ਪਰਿਵਾਰ ਸਾਰਾ ਕੋਲ ਹੈ, ਪਰ ਉਹਦਾ ਧਿਆਨ, ਉਹਦੀ ਸੋਚ ਉਹ ਕਿਤੇ ਹੋਰ ਹੀ ਹੈ।
ਹੂੰ।
ਤੇ ਅੱਜ ਆਪਾਂ ਇਸੇ ਕਹਾਣੀ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ, ਦੇਖਾਂਗੇ ਕਿ ਇਹਦੇ ਪਿੱਛੇ ਕੀ ਵਿਚਾਰ ਹੈ।
ਬਿਲਕੁਲ ਬਿਲਕੁਲ ਕਾਫੀ ਮਤਲਬ ਸੋਚਣ ਲਾਉਣ ਵਾਲੀ ਗੱਲ ਹੈ ਇਹ।
ਤਾਂ ਕਹਾਣੀ ਐ ਸ਼ੁਰੂ ਹੁੰਦੀ ਹੈ ਕਿ ਇੱਕ ਸੇਠ ਜੀ ਨੇ, ਵੱਡੇ ਕਾਰੋਬਾਰੀ, ਜ਼ਿੰਦਗੀ ਲਾਤੀ ਕੰਮ 'ਚ।
ਹੂੰ।
ਹੁਣ ਆਖਰੀ ਵੇਲਾ ਆ ਗਿਆ, ਸਰੀਰ ਨੇ ਜਵਾਬ ਦਿੱਤਾ, ਡਾਕਟਰ ਵੀ ਕਹਿੰਦੇ ਬਈ ਹੁਣ ਬਸ ਸਮਾਂ ਪੂਰਾ ਹੈ।
ਠੀਕ ਹੈ।
ਸਾਰਾ ਟੱਬਰ ਕੋਲ ਬੈਠਾ, ਪਤਨੀ, ਮੁੰਡੇ ਸਾਰੇ, ਮਾਹੌਲ ਬੜਾ ਗਮਗੀਨ ਜਿਹਾ।
ਹਾਂਜੀ, ਹੋਏਗਾ ਹੀ।
ਤੇ ਉਹ ਬਜ਼ੁਰਗ ਨਾ ਹੌਲੀ ਜਿਹੀ ਅੱਖ ਖੋਲਦੇ ਨੇ।
ਅੱਛਾ।
ਬੜੀ ਕਮਜ਼ੋਰ ਜਿਹੀ ਆਵਾਜ਼ 'ਚ ਪਤਨੀ ਨੂੰ ਪੁੱਛਦੇ, ਆਪਣਾ ਆਪਣਾ ਵੱਡਾ ਮੁੰਡਾ ਕਿੱਥੇ ਹੈ?
ਹੂੰ।
ਪਤਨੀ ਕਹਿੰਦੀ, ਜੀ ਕੋਲ ਹੀ ਬੈਠੇ ਨੇ ਤੁਹਾਡੇ, ਤੁਸੀਂ ਰਾਮ ਦਾ ਨਾਮ ਲਵੋ ਜੀ, ਭਗਵਾਨ ਨੂੰ ਯਾਦ ਕਰੋ।
ਹਾਂ, ਸਹੀ ਗੱਲ ਹੈ।
ਉਹ ਚੁੱਪ ਕਰ ਜਾਂਦੇ ਨੇ, ਪਰ ਸਾਹ ਚੱਲ ਰਹੇ ਨੇ ਹਜੇ।
ਹੂੰ।
ਥੋੜੀ ਦੇਰ ਬਾਅਦ ਫਿਰ ਹਿੰਮਤ ਕਰਕੇ ਪੁੱਛਦੇ, ਤੇ ਉਹ ਵਿਚਲਾ ਆਪਣਾ ਵਿਚਕਾਰਲਾ ਮੁੰਡਾ?
ਅੱਛਾ, ਫਿਰ ਪੁੱਛਿਆ।
ਹਾਂ, ਪਤਨੀ ਫੇਰ ਉਹੀ ਕਹਿੰਦੀ, ਜੀ ਉਹ ਵੀ ਇੱਥੇ ਹੀ ਹੈ, ਕੋਲ ਬੈਠਾ ਹੈ, ਤੁਸੀਂ ਬਸ ਨਾਮ ਜਪੋ।
ਹੂੰ।
ਹਾਲਤ ਵਿਗੜਦੀ ਜਾਂਦੀ ਹੈ ਉਹਨਾਂ ਦੀ, ਪਰ ਪਤਾ ਨਹੀਂ ਕਿਉਂ ਉਹ ਫਿਰ ਜ਼ੋਰ ਲਾ ਕੇ ਪੁੱਛਦੇ ਨੇ, ਤੇ ਸਭ ਤੋਂ ਨਿੱਕਾ, ਆਪਣਾ ਛੋਟਾ ਮੁੰਡਾ?
ਤੀਜੀ ਵਾਰ।
ਹਾਂਜੀ। ਪਤਨੀ ਭਰੋਸਾ ਦਿੰਦੀ ਹੈ, ਉਹ ਵੀ ਇੱਥੇ ਹੈ ਜੀ, ਆ ਤੁਹਾਡੇ ਸਿਰਹਾਣੇ ਬੈਠਾ, ਸਾਰੇ ਇੱਥੇ ਹੀ ਆ।
ਦੇਖੋ, ਇੱਥੇ ਰੁਕ ਕੇ ਸੋਚਣ ਵਾਲੀ ਗੱਲ ਹੈ।
ਹਾਂਜੀ।
ਮਤਲਬ ਸਰੀਰ ਤਾਂ ਹੁਣ ਜਵਾਬ ਦੇ ਰਿਹਾ ਹੈ, ਪਰ ਮਨ, ਉਹਦੀ ਚੇਤਨਾ, ਉਹ ਹਾਲੇ ਵੀ ਕੰਮ ਕਰ ਰਹੀ ਹੈ।
ਹਾਂਜੀ। ਹਾਂ।
ਤੇ ਇਹ ਸਵਾਲ ਸਿਰਫ ਇਹ ਜਾਣਨ ਲਈ ਨਹੀਂ ਕਿ ਮੁੰਡੇ ਹੈਗੇ ਨੇ ਜਾਂ ਨਹੀਂ।
ਨਹੀਂ।
ਇਹ ਕਿਸੇ ਡੂੰਘੀ ਪਕੜ ਵੱਲ, ਕਿਸੇ ਵਾਸ਼ਨਾ ਵੱਲ ਇਸ਼ਾਰਾ ਕਰਦੇ ਨੇ। ਉਹਦੇ ਮਨ 'ਚ ਕੁਝ ਹੋਰ ਚੱਲ ਰਿਹਾ ਹੈ।
ਬਿਲਕੁਲ। ਤੇ ਅਸਲ ਮੋੜ, ਅਸਲ ਹੈਰਾਨੀ ਵਾਲੀ ਗੱਲ ਹੁਣ ਆਉਂਦੀ ਹੈ।
ਅੱਛਾ।
ਜਦੋਂ ਉਹਨੂੰ ਪੱਕਾ ਹੋ ਗਿਆ ਬਈ ਤਿੰਨੇ ਮੁੰਡੇ ਕੋਲ ਨੇ।
ਹਾਂ।
ਹਾਂ, ਉਹਨੂੰ ਸ਼ਾਂਤੀ ਨਹੀਂ ਮਿਲਦੀ, ਉਹ ਇੱਕਦਮ ਘਬਰਾ ਜਾਂਦਾ ਹੈ।
ਹੈਂ?
ਘਬਰਾ ਜਾਂਦਾ ਹੈ।
ਹਾਂ।
ਕਮਜ਼ੋਰੀ 'ਚ ਵੀ ਮੱਥੇ ਤੇ ਹੱਥ ਮਾਰ ਕੇ ਉੱਚੀ ਸਾਰੀ ਬੋਲਦਾ, ਕਮਾਲ ਹੈ, ਤਿੰਨੋਂ ਇੱਥੇ, ਫਿਰ ਦੁਕਾਨ ਤੇ ਕੌਣ ਗਿਆ ਅੱਜ? ਦੁਕਾਨ ਕੌਣ ਦੇਖ ਰਿਹਾ?
ਓਹੋ, ਮਤਲਬ ਮਰਨ ਵੇਲੇ ਵੀ ਫਿਕਰ ਦੁਕਾਨ ਦੀ।
ਹਾਂਜੀ, ਐਨ ਆਖਰੀ ਸਾਹਾਂ ਤੇ ਵੀ ਦੁਕਾਨ ਦਾ ਖਿਆਲ।
ਦੇਖੋ, ਇਹੀ ਹੈ ਆਖਰੀ ਵਾਸ਼ਨਾ।
ਹੂੰ।
ਇਹ ਜਿਹੜੀ ਆਖਰੀ ਸੋਚ ਹੈ, ਆਖਰੀ ਫਿਕਰ, ਇਸ ਕਹਾਣੀ ਮੁਤਾਬਿਕ ਇਹੀ ਉਹਦੀ ਅਗਲੀ ਗਤੀ, ਅਗਲੀ ਯਾਤਰਾ ਤੈਅ ਕਰਦੀ ਹੈ।
ਹੂੰ। ਅੱਛਾ।
ਜਿਵੇਂ ਕਿਹਾ ਗਿਆ ਹੈ, ਵਾਸ਼ਨਾ ਬਧਾ ਆਵੇ ਜਾਏ।
ਇਹਦਾ ਕੀ ਮਤਲਬ ਹੋਇਆ?
ਇਹਦਾ ਮਤਲਬ ਕਿ ਜੀਵ ਆਪਣੀ ਇੱਛਾ, ਆਪਣੀ ਵਾਸ਼ਨਾ 'ਚ ਬੱਝਿਆ ਹੋਇਆ ਹੀ ਆਉਂਦਾ ਜਾਂਦਾ ਰਹਿੰਦਾ ਹੈ, ਜਨਮ ਲੈਂਦਾ ਹੈ, ਮਰਦਾ ਹੈ।
ਹੂੰ।
ਇਹ ਵਾਸ਼ਨਾ ਇੱਕ ਮਤਲਬ ਰੱਸੀ ਵਾਂਗ ਹੁੰਦੀ ਹੈ ਜਿਹੜੀ ਖਿੱਚੀ ਰੱਖਦੀ ਹੈ।
ਠੀਕ।
ਜੇ ਇਸ ਨੂੰ ਥੋੜਾ ਹੋਰ ਖੋਲੀਏ ਤਾਂ ਇਹ ਜਨਮ ਮਰਨ ਦੇ ਚੱਕਰ ਦੀ ਗੱਲ ਹੈ।
ਜਿਹਨੂੰ ਬਾਰ-ਬਾਰ ਜੰਮਣਾ ਮਰਨਾ ਕਹਿੰਦੇ ਨੇ।
ਹਾਂਜੀ, ਜਿਵੇਂ ਤੁਕ ਹੈ, ਜੰਮ ਜੰਮ ਮਰੇ ਮਰੇ ਫਿਰ ਜੰਮੇ, ਬਹੁਤ ਸਜਾਏ ਭਇਆ ਦੇਸ ਲੰਬੇ।
ਹਾਂ, ਸੁਣੀਏ।
ਮਤਲਬ ਬਾਰ-ਬਾਰ ਜੰਮਣਾ, ਮਰਨਾ ਤੇ ਇਸ ਲੰਬੇ ਸਫ਼ਰ 'ਚ ਦੁੱਖ ਭੋਗਣਾ।
ਅੱਛਾ।
ਤਾਂ ਇਸ ਕਹਾਣੀ ਦੇ ਹਿਸਾਬ ਨਾਲ ਉਹ ਸੇਠ ਦਾ ਸਰੀਰ ਤਾਂ ਖੈਰ ਸ਼ਮਸ਼ਾਨ ਪਹੁੰਚ ਜਾਊਗਾ,
ਹਾਂ, ਉਹ ਤਾਂ ਜਾਣਾ ਹੀ ਹੈ।
ਪਰ ਉਹਦਾ ਮਨ, ਜਿੱਥੇ ਉਹ ਦੁਕਾਨ ਦੀ ਵਾਸ਼ਨਾ ਬੈਠੀ ਹੈ, ਉਹਨੂੰ ਵਾਪਸ ਖਿੱਚ ਲਿਆਏਗੀ।
ਵਾਪਸ ਕਿੱਥੇ?
ਤੇ ਇਸੇ ਸੰਸਾਰ 'ਚ, ਸ਼ਾਇਦ ਉਸੇ ਪਰਿਵਾਰ 'ਚ, ਉਸੇ ਮੋਹ 'ਚ, ਉਸੇ ਦੁਕਾਨ ਦੇ ਆਲੇ-ਦੁਆਲੇ।
ਮਤਲਬ ਮੁਕਤੀ ਨਹੀਂ?
ਇਸ ਸਰੋਤ ਮੁਤਾਬਿਕ ਨਹੀਂ, ਕਿਉਂਕਿ ਆਖਰੀ ਖਿਆਲ ਰੱਬ ਦਾ ਨਹੀਂ ਸੀ, ਦੁਕਾਨ ਦਾ ਸੀ।
ਤਾਂ ਫਿਰ ਸਰੀਰ ਤਾਂ ਸ਼ਮਸ਼ਾਨ ਗਿਆ, ਪਰ ਮਨ ਉੱਥੇ ਹੀ ਰਹਿ ਗਿਆ ਦੁਕਾਨ 'ਚ।
ਹਾਂ, ਕੁਝ ਇਸ ਤਰ੍ਹਾਂ। ਸਰੋਤ ਇਹੀ ਕਹਿੰਦੇ ਨੇ ਕਿ ਤਨ ਦਾ ਘਰ ਤਾਂ ਸ਼ਮਸ਼ਾਨ ਹੈ, ਮਿੱਟੀ ਹੈ, ਪਰ ਮਨ ਦਾ ਅਸਲ ਘਰ, ਅਸਲ ਠਿਕਾਣਾ ਉਹ ਪ੍ਰਮਾਤਮਾ ਹੈ, ਉਹ ਸ਼ਾਂਤੀ ਹੈ।
ਠੀਕ। ਹੂੰ।
ਪਰ ਜੇ ਆਖਰੀ ਵੇਲੇ ਮਨ ਉਧਰ ਨਹੀਂ ਜੁੜਿਆ, ਦੁਨੀਆ ਦੇ ਕੰਮਾਂ 'ਚ, ਮੋਹ 'ਚ, ਜਿਵੇਂ ਇੱਥੇ ਦੁਕਾਨ ਹੈ, ਤਾਂ ਉਹ ਆਪਣੇ ਅਸਲੀ ਘਰ ਨਹੀਂ ਪਹੁੰਚਦਾ।
ਹਾਂਜੀ।
ਉਹਦੀ ਸੁਰਤ, ਉਹਦੀ ਚੇਤਨਾ ਉਹ ਦੁਕਾਨ 'ਚ ਹੀ ਫਸੀ ਰਹਿ ਗਈ।
ਅੱਛਾ, ਤਾਂ ਇਸ ਸਾਰੀ ਗੱਲਬਾਤ ਦਾ ਮਤਲਬ ਨਿਚੋੜ ਕੀ ਹੋਇਆ?
ਹੂੰ
ਇਹ ਕਿ ਸਾਡੇ ਆਖਰੀ ਵਿਚਾਰ, ਜਿਹੜੀ ਆਖਰੀ ਵਾਸ਼ਨਾ ਹੁੰਦੀ ਹੈ, ਉਹ ਸਾਡੇ ਅਗਲੇ ਸਫ਼ਰ ਲਈ ਬਹੁਤ ਜ਼ਿਆਦਾ ਮਾਇਨੇ ਰੱਖਦੀ ਹੈ।
ਹਾਂਜੀ,
ਉਸ ਸੇਠ ਦੇ ਆਖਰੀ ਸ਼ਬਦਾਂ ਨੇ, ਉਸ ਫਿਕਰ ਨੇ ਸਭ ਤੈਅ ਕਰਤਾ।
ਬਿਲਕੁਲ ਬਿਲਕੁਲ। ਤੇ ਇਹ ਗੱਲ ਨਾ ਇੱਕ ਬਹੁਤ ਵੱਡਾ ਸਵਾਲ ਖੜਾ ਕਰਦੀ ਹੈ ਸਾਡੇ ਸਾਰਿਆਂ ਲਈ ਕਿ ਸਾਡਾ ਮਨ ਆਮ ਤੌਰ ਤੇ ਤੇ ਖਾਸ ਕਰਕੇ ਆਖਰੀ ਵੇਲੇ ਕਿੱਥੇ ਜੁੜਿਆ ਹੁੰਦਾ ਹੈ, ਸਭ ਤੋਂ ਵੱਧ ਕਿੱਥੇ ਅਟਕਿਆ ਹੁੰਦਾ ਹੈ।
ਕਿਹੜਾ ਸਵਾਲ? ਹਾਂ, ਇਹ ਤਾਂ ਸੋਚਣ ਵਾਲੀ ਗੱਲ ਹੈ।
ਇਹ ਕਹਾਣੀ ਸਾਨੂੰ ਪੁੱਛਦੀ ਹੈ ਕਿ ਸਾਡੇ ਹਰ ਇੱਕ ਦੀ ਜ਼ਿੰਦਗੀ 'ਚ ਉਹ ਦੁਕਾਨ ਕੀ ਹੈ।
ਹਰੇਕ ਦੀ ਆਪਣੀ ਦੁਕਾਨ।
ਹਾਂ, ਉਹ ਕਿਹੜੀ ਚੀਜ਼ ਹੈ, ਕਿਹੜਾ ਮੋਹ ਹੈ, ਕਿਹੜੀ ਫਿਕਰ ਹੈ ਜਿਹੜੀ ਸਾਨੂੰ ਆਖਰੀ ਵੇਲੇ ਵੀ ਪ੍ਰਭੂ ਨੂੰ ਭੁਲਾ ਸਕਦੀ ਹੈ।
ਹੂੰ, ਇਹ ਹਰ ਇੱਕ ਨੇ ਆਪਣੇ ਅੰਦਰ ਛਾਤੀ ਮਾਰ ਕੇ ਦੇਖਣ ਵਾਲੀ ਗੱਲ ਹੈ ਮੇਰੇ ਖਿਆਲ 'ਚ।
ਬਿਲਕੁਲ, ਸੋਚਣ ਲਈ ਇੱਕ ਬਹੁਤ ਅਹਿਮ ਨੁਕਤਾ ਹੈ।